ਇਹ ਆਮ ਆਦਮੀ ਪਾਰਟੀ ਦੇ ਵਿੱਚ ਜੋ ਨਵੀਂ ਜੁਆਇਨਿੰਗ ਕੀਤੀ ਹੈ ਜਸਪਿੰਦਰ ਵੀਰ ਜੀ ਨੇ, ਇਹਨਾਂ ਦਾ ਹਜੂਮ ਬਹੁਤ ਤਗੜਾ। ਇਹਨਾਂ ਦੇ ਨਾਲ ਜਿੰਨੇ ਵੀ ਵਲੰਟੀਅਰ ਯੂਥ ਹੈ, ਸਾਰਾ ਯੂਥ ਦਾ ਇੱਕੋ ਲਖਤ ਜਨੂੰਨ ਆ, ਪਾਵਰ ਆ, ਉਹ ਜਸਪਿੰਦਰ ਵੀਰ ਨੂੰ ਅੱਗੇ ਲਿਆਉਣ ਵਾਸਤੇ ਸਾਰਾ ਸਿਸਟਮ ਇਹ ਆ, ਪਾਰਟੀ ਨੂੰ ਅੱਗੇ ਵਧਾਉਣ ਲਈ ਜੋ ਅੱਜ ਹੜ੍ਹ ਆਇਆ, ਰੈਲੀ ਦਾ ਰੂਪ ਧਾਰਨ ਕੀਤਾ ਹੈ। ਇਸ ਲਈ ਜਸਪਿੰਦਰ ਵੀਰ ਦੀ ਤਾਕਤ ਦਾ ਪਤਾ ਲੱਗ ਗਿਆ ਵਿਰੋਧੀਆਂ ਨੂੰ ਵੀ ਜਸਪਿੰਦਰ ਵੀਰ ਨੂੰ ਕਿੰਨੀ ਕੁ ਪਾਵਰ ਹੈ।
ਇੰਦਰ ਸਿੰਘ ਭੋਪਾਲ ਦੀ।
ਅੱਛਾ, ਕੀ ਗੱਲਬਾਤ ਹੈ?
ਇਹ ਆਮ ਪਾਰਟੀ 'ਚ ਰਲ ਚੁੱਕੇ ਕਾਂਗਰਸ ਤੋਂ। ਮੈਂ ਇਹਨਾਂ ਨੂੰ ਟਿਕਟ ਨਹੀਂ ਦਿੱਤੀ ਕਦੇ ਵੀ, ਬਹੁਤ ਖਰਚਾ ਕੀਤਾ ਇਹਨਾਂ ਨੇ, ਪਰ ਟਿਕਟ ਦੇ ਨਾਲ ਇੱਧਰ ਜਾ ਰਹੇ ਨੇ ਅੱਜ।
ਕੀ ਮਾਹੌਲ ਅੱਜ?
ਅੱਜ ਬਹੁਤ ਜ਼ਿਆਦਾ ਭਾਰੀ ਮਾਹੌਲ ਆ ਤੇ ਬਹੁਤ ਜ਼ਿਆਦਾ ਲੋਕਾਂ ਨੇ ਸਾਬਤ ਦੇਈ ਜਾਂਦੇ ਆ, ਤੁਹਾਡੇ ਸਾਹਮਣੇ ਹੀ ਆ ਸਾਰਾ ਕੰਮ ਹੋ ਰਿਹਾ। ਇਕੱਠ ਹੈਗਾ ਜਿੰਨੇ ਆਮ ਤੋਂ, ਸਾਡੀ ਤਾਂ ਗਿਣਤੀ ਤੋਂ ਬਾਹਰ ਆ।
ਮੇਰਾ ਨਾਮ ਰਘਵੀਰ ਸਿੰਘ, ਪਿੰਡ ਫਾਫੜੇ ਭਾਈਕੇ। ਆਮ ਆਦਮੀ ਪਾਰਟੀ 'ਚ ਜੋ ਪਹਿਲਾਂ 2014 ਤੋਂ ਹੀ ਅਸੀਂ ਨਾਲ ਜੁਆਇਨ ਹੈ ਇਹਨਾਂ ਦੇ। ਅੱਜ ਸਾਨੂੰ ਕੁਝ ਪਤਾ ਲੱਗਿਆ ਕਾਂਗਰਸ ਦੇ ਜਸਪਿੰਦਰ ਸਿੰਘ ਜੀ ਜੋ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਰਲ ਰਹੇ ਨੇ, ਸਾਨੂੰ ਬਹੁਤ ਖੁਸ਼ੀ ਹੈ ਕਿ ਬੰਦੇ ਬਹੁਤ ਚੰਗੇ ਸੀ, ਇਹ ਕਾਂਗਰਸ 'ਚ ਵੀ ਕੰਮ ਕਰਦੇ ਰਹੇ ਨੇ, ਪਰ ਸਾਨੂੰ ਹੋਰ ਵੀ ਖੁਸ਼ੀ ਹੋ ਗਈ ਕਿ ਇੱਥੇ ਜੋ ਆਮ ਆਦਮੀ ਚੰਗੀ ਪਾਰਟੀ ਚੰਗੇ ਕੰਮ ਹੋਰ ਵੀ ਕਰਨਗੇ।
ਕੀ ਮਾਹੌਲ ਅੱਜ ਇੱਥੇ? ਕੀ ਮਾਹੌਲ ਹੈ ਇੱਥੇ ਅੱਜ ਰੈਲੀ ਦਾ?
ਇੱਥੇ ਮਾਹੌਲ ਬਹੁਤ ਵਧੀਆ ਲੱਗਿਆ ਹੋਇਆ ਸਾਨੂੰ। ਸਾਡੇ ਪਿੰਡ ਤੋਂ ਘੱਟੋ ਘੱਟ ਵੀ ਅੱਜ ਤਿੰਨ ਬੱਸਾਂ ਭਰ ਕੇ ਆਈਆਂ ਤੇ 15-20 ਮੋਟਰਸਾਈਕਲ ਵੀ ਆਏ ਨੇ, ਦੋ ਤਿੰਨ ਗੱਡੀਆਂ ਵੀ ਆਈਆਂ ਫਾਫੜੇ ਭਾਈਕੇ ਤੋਂ। ਸਾਰੇ ਪਿੰਡ ਚੋਂ ਪੂਰਾ ਮਾਹੌਲ ਸਾਡੇ ਪਿੰਡ ਦਾ ਬਹੁਤ ਵਧੀਆ ਹੈ। ਸਾਡੇ ਪਿੰਡ ਦੇ ਯੂਥ ਵਾਲੇ ਮੁੰਡੇ ਵੀ ਤੇ ਹੋਰ ਵੀ ਸਾਡੇ ਨਾਲ ਬਜ਼ੁਰਗ ਵੀ ਇੱਥੇ ਪਹੁੰਚੇ ਨੇ।
ਖੁੱਡੀਆਂ ਦਾ ਕੀ ਮਾਹੌਲ ਹੈ ਇੱਥੇ?
ਖੁੱਡੀਆਂ ਦਾ ਸਾਡੇ ਵਿੱਚ ਜਦੋਂ ਹੁਣ ਰਲ ਗਏ ਨੇ, ਹੁਣ ਬਹੁਤ ਵਧੀਆ ਮਾਹੌਲ ਰਹੂਗਾ।
ਕੀ ਲੱਗਦਾ ਫਿਰ ਚੋਣਾਂ 'ਚ?
ਪਤਾ ਇਹੀ ਲੱਗਦਾ ਹੈ ਕਿ ਹੁਣ ਮਾਨਸਾ ਚੋਂ ਇਹਨਾਂ ਦੀ ਅਸੀਂ ਬੱਲੇ ਬੱਲੇ ਕਰਾ ਦਿਆਂਗੇ।
ਬਾਈ, ਇਕੱਠ ਜੇ ਆਪਾਂ ਦੇਖੀਏ, ਲਗਭਗ 5 ਤੋਂ 7000 ਬੰਦੇ ਦਾ ਇਕੱਠ ਲਗਭਗ ਹੋ ਜੂਗਾ, ਠੀਕ ਹੈ। ਜੇ ਆਪਾਂ ਦੇਖੀਏ ਨੌਜਵਾਨ, ਠੀਕ ਹੈ, ਬਾਈ ਦੀ ਸੋਚ ਤੇ ਵਧੀਆ ਪਹਿਰਾ ਦੇ ਰਹੇ ਆ, ਠੀਕ ਹੈ ਨਾ। ਤੇ ਸਾਨੂੰ ਉਮੀਦ ਆ ਬਾਈ ਤੇ ਸਾਡੇ ਜਿਹੜੇ ਵੀ ਰੁਕੇ ਹੋਏ ਕੰਮ ਆ, ਜਿਹੜੇ ਸਾਡੇ ਕਾਂਗਰਸ ਵਿੱਚ ਨਹੀਂ ਹੋਏ, ਠੀਕ ਹੈ, ਬਾਈ ਸਾਡੇ ਉਹ ਕੰਮਾਂ ਨੂੰ ਸਾਰਿਆਂ ਨੂੰ ਇਕਜੁੱਟ ਕਰਕੇ ਨਿਬੇੜੂਗਾ।
ਕਿਵੇਂ ਦੇਖਦੇ ਹੋ ਖੁੱਡੀਆਂ ਦਾ ਮਾਹੌਲ ਇੱਥੇ?
ਬਾਈ, ਖੁੱਡੀਆਂ ਦਾ ਮਾਹੌਲ ਬਹੁਤ ਵਧੀਆ ਹੈ। ਜੇ ਆਪਾਂ ਕਹੀਏ ਖੁੱਡੀਆਂ ਦਾ ਮਾਹੌਲ ਆ ਮਾਨਸਾ ਵਿੱਚ ਬਹੁਤ ਜ਼ਿਆਦਾ ਚੰਗਾ ਹੈ, ਮਾਨਸਾ ਬਠਿੰਡੇ ਵਿੱਚ ਬਹੁਤ ਵਧੀਆ ਹੈ। ਤੇ ਸਾਨੂੰ ਉਮੀਦ ਹੈ ਖੁੱਡੀਆਂ ਬਾਈ ਜੀ ਘੱਟੋ ਘੱਟ 20 ਤੋਂ 30 ਹਜ਼ਾਰ ਵੋਟ ਤੇ ਜਿੱਤਣਗੇ।
ਕੀ ਗੱਲਬਾਤ ਹੈ ਅੱਜ, ਕੀ
ਗੱਲਬਾਤ ਬਈ ਇੱਥੇ ਜਸਪਿੰਦਰ ਚਹਿਲ ਨੇ ਇੱਕ ਵਰਕਰ ਦੇ ਤੌਰ ਤੇ ਮਿਲਣੀ ਦਾ ਮੰਨ ਲਓ ਰੱਖਿਆ ਸੀਗਾ ਸਮਾਂ, ਜਿਹੜਾ ਅੱਜ ਰੈਲੀ ਦਾ ਰੂਪ ਧਾਰ ਚੁੱਕਿਆ। ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਲੰਬੇ ਸਮੇਂ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਰੁਝਾਨ ਬਹੁਤ ਵਧੀਆ ਸੀਗਾ, ਤੇ ਪਰ ਹੁਣ ਜਿਹੜਾ ਯੂਥ ਜਸਪਿੰਦਰ ਨਾਲ ਜੁੜਿਆ, ਉਹ ਤੁਹਾਡੇ ਸਾਹਮਣੇ ਅੱਜ ਹੈ ਨਾ, ਕੀ ਮਾਹੌਲ ਬਣ ਰਿਹਾ।
ਗੱਲਬਾਤ ਬਾਈ ਖੁੱਡੀਆਂ ਦੇ ਇਸ ਟਾਈਮ ਸਿਰਾ ਗਾ। ਮੰਨ ਲਾ ਗੁਰਮੀਤ ਖੁੱਡੀਆਂ ਜਿਹੜਾ ਮੰਨ ਲਓ ਵੀ ਅੱਗੇ ਚੱਲ ਰਿਹਾ ਬਹੁਤ ਇਸ ਟਾਈਮ ਦੇ ਵਿੱਚ। ਅੱਗੇ ਹੁੰਦਾ ਸੀਗਾ ਹਰਸਿਮਰਤ ਦਾ, ਜਿਵੇਂ ਕਹਿ ਦਈਏ ਵੀ ਕੰਪਰੋਮਾਈਜ਼ ਇਹਨਾਂ ਦਾ, ਮੰਨ ਲਓ ਸਮਝੌਤੇ ਹੁੰਦੇ ਸੀ ਜਿਵੇਂ ਆਪਾਂ ਕਹਿ ਦਈਏ, ਐਤਕੀ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ।
ਇਹ ਸਾਡੇ ਹਲਕੇ ਦੇ ਜਸਪਿੰਦਰ ਸਿੰਘ ਵੀਰ ਜੀ ਬਹੁਤ ਮਿਹਨਤੀ ਇੱਕ ਨੌਜਵਾਨ ਨੇ, ਜੋ ਇਹ ਪਹਿਲਾਂ ਇਹਨਾਂ ਨੇ ਨਸ਼ਾ ਸੰਬੰਧੀ ਬਹੁਤ ਰੈਲੀਆਂ ਕੀਤੀਆਂ, ਬਾਕੀ ਬਹੁਤ ਵਧੀਆ ਬੰਦੇ ਨੇ। ਇਹ ਅੱਜ ਆਮ ਆਦਮੀ ਪਾਰਟੀ ਪਿੱਛੇ ਜੁਆਇਨ ਕੀਤੀ ਹੈ, ਉਹਦੇ ਸੰਬੰਧ ਵਿੱਚ ਇਹਨਾਂ ਨੇ ਆਪਣੀ ਰੈਲੀ ਰੱਖੀ ਹੈ, ਜੋ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਤਾਉਣ ਵਾਸਤੇ ਇੱਕ ਬਹੁਤ ਮਿਹਨਤਹਾਰ ਨੌਜਵਾਨ ਮੁੰਡਾ ਜਸਪਿੰਦਰਵੀਰ ਸਿੰਘ ਚਹਿਲ।
ਉਹਦੀ ਅੱਜ ਇੱਥੇ ਰੈਲੀ ਹੈ ਪਿੰਡ। ਉਹ ਇੰਟਰਨੈਸ਼ਨਲ ਪਲੇਅਰ ਵੀ ਰਿਹਾ ਤੇ ਲੋਕਾਂ 'ਚ ਵਿਚਰਦਾ ਵੀ ਰਿਹਾ ਹੈਗਾ। ਕਬੱਡੀ ਦਾ ਬਹੁਤ ਤਕੜਾ ਪਲੇਅਰ ਸੀਗਾ ਉਹ ਤੇ ਕਾਂਗਰਸ ਦਾ ਨਾਮ ਦਾ ਇੱਕ ਬਹੁਤ ਵੱਡਾ ਨੇਤਾ ਸੀਗਾ, ਜਿਹੜਾ ਅੱਜ ਆਮ ਆਦਮੀ ਪਾਰਟੀ 'ਚ ਆਇਆ ਕੁਝ ਦਿਨ ਪਹਿਲੇ। ਉਹਦੀ ਇੱਥੇ ਰੈਲੀ ਆ। ਉਹ ਆਮ ਆਦਮੀ ਪਾਰਟੀ ਨੂੰ ਉਹਦੇ ਆਉਣ ਨਾਲ ਬਹੁਤ ਵੱਡਾ ਹੁਲਾਰਾ ਮਿਲੂਗਾ, ਕਿਉਂਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਆ ਉਹ। ਜਿੰਨੇ ਜਿੰਨੇ ਸਪੋਰਟਸ ਦੇ ਆਸੇ-ਪਾਸੇ ਪ੍ਰੋਗਰਾਮ ਹੁੰਦੇ ਆ, ਉਹ ਸਾਰਿਆਂ 'ਚ ਹਿੱਸਾ ਲੈਂਦਾ, ਪਿੰਡਾਂ 'ਚ ਕਲੱਬਾਂ 'ਚ ਹਿੱਸਾ ਲੈਂਦਾ ਗਾ, ਟੂਰਨਾਮੈਂਟ ਹੁੰਦੇ ਆ, ਟੂਰਨਾਮੈਂਟਾਂ 'ਚ ਹਿੱਸਾ ਲੈਂਦਾ ਗਾ ਉਹ। ਇਸ ਲਈ ਇੱਥੇ ਆਉਣ ਨਾਲ, ਰੈਲੀ ਕਰਨ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲੂਗਾ ਅੱਜ। ਹਾਂਜੀ, ਮਿਹਰਬਾਨੀ।